ਜਿਹੜਾ ਪਾਣੀ ਉੱਤੇ ਪੱਥਰਾਂ ਨੂੰ ਤਾਰਦਾ, ਉਹ ਤੈਨੂੰ ਕਿਉਂ ਨਾ ਤਾਰੂ ਬੰਦਿਆ।
ਜਿਹੜਾ ਪਾਣੀ ਉੱਤੇ ਪੱਥਰਾਂ ਨੂੰ ਤਾਰਦਾ, ਉਹ ਤੈਨੂੰ ਕਿਉਂ ਨਾ ਤਾਰੂ ਬੰਦਿਆ।
ਜਿਹੜਾ ਪਾਣੀ ਉੱਤੇ ਪੱਥਰਾਂ ਨੂੰ ਤਾਰਦਾ, ਉਹ ਤੈਨੂੰ ਕਿਉਂ ਨਾ ਤਾਰੂ ਬੰਦਿਆ।
ਜਿਹੜਾ ਪਾਣੀ ਉੱਤੇ ਪੱਥਰਾਂ ਨੂੰ ਤਾਰਦਾ, ਉਹ ਤੈਨੂੰ ਕਿਉਂ ਨਾ ਤਾਰੂ ਬੰਦਿਆ।
ਜਿਹੜਾ ਦੁਨੀਆ ਦੇ ਕਾਰਜ ਸਵਾਰਦਾ, ਜਿਹੜਾ ਦੁਨੀਆ ਦੇ ਕਾਰਜ ਸਵਾਰਦਾ, ਉਹ ਤੇਰੇ ਵੀ ਸਵਾਰੂ ਬੰਦਿਆ। ਜਿਹੜਾ ਪਾਣੀ ਉੱਤੇ ਪੱਥਰਾਂ ਨੂੰ ਤਾਰਦਾ, ਉਹ ਤੈਨੂੰ ਕਿਉਂ ਨਾ ਤਾਰੂ ਬੰਦਿਆ।
ਦੀ ਬਦੌਲਤ, ਉਸ ਉਸ ਭਗਤੀ ਦੀ ਦਬੌ- ਬਦੌਲਤ, ਉਸ ਕ੍ਰਾਂਤੀਕਾਰੀ ਸੋਚ ਦੀ ਬਦੌਲਤ ਅੱਜ ਜਿਹੜਾ ਉਹ ਜਾਤ ਪਾਤ ਦਾ ਭੇਦਭਾਵ ਹੈ, ਬਹੁਤ ਫਿੱਕਾ ਪੈ ਚੁੱਕਾ ਹੈ। ਔਰ ਵੈਸੇ ਵੀ ਸਾਡੇ ਸਾਰਿਆਂ ਤੇ ਬੜੀ ਕਿਰਪਾ ਹੋਈ ਹੈ, ਕੋਈ ਨੌਕਰੀਆਂ ਕਰਕੇ ਆਇਆ, ਕਿਸੇ ਦਾ ਬੱਚਾ ਬਾਹਰ ਜਾ ਰਿਹਾ, ਔਰ ਸਾਰੇ ਉਸ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਬਹੁਤ ਬੁਲੰਦੀਆਂ ਤੇ। ਔਰ ਪਰ ਅੱਛੀ ਗੱਲ ਇਹ ਆ ਵੀ ਉਹ ਬੁਲੰਦੀਆਂ ਤੇ ਹੋਣ ਦੇ ਬਾਵਜੂਦ ਵੀ ਸਾਡੀ ਸੰਗਤ ਸੱਚੇ ਪਾਤਸ਼ਾਹ ਨੂੰ ਭੁੱਲਦੀ ਨਹੀਂ। ਜਿਹੜਾ ਉਹਨੂੰ ਯਾਦ ਰੱਖਣਾ, ਇਹ ਸਭ ਤੋਂ ਵੱਡੀ ਗੱਲ ਹੈ। ਇਸ ਲਈ ਤੁਹਾਨੂੰ ਬਹੁਤ ਬਹੁਤ ਵਧਾਈ ਹੈ। ਬਾਕੀ ਗੁਰਬਾਣੀ ਵਿੱਚ ਵੀ ਦਰਜ ਹੈ ਕਿ ਐਸੀ ਲਾਲ ਤੁਧ ਬਿਨ ਕੌਣ ਕਰੇ, ਗਰੀਬ ਨਵਾਜ਼ ਗੁਸਈਆ ਮੇਰਾ ਮਾਥੇ ਛਤਰ ਧਰੇ। ਸੋ ਉਹਦੀ ਅਪਾਰ ਕਿਰਪਾ ਦੇ ਨਾਲ ਹੀ ਹੈ ਸਾਧ ਸੰਗਤ ਜੀ, ਜੋ ਵੀ ਹੈ। ਤੇ ਮੈਂ ਤੇ ਤੁਹਾਡਾ ਸੇਵਕ ਹਾਂ, ਮੈਂ ਤੁਹਾਡਾ ਧੰਨਵਾਦੀ ਵੀ ਹਾਂ ਕਿ ਤੁਸੀਂ ਲਗਾਤਾਰ ਦੂਸਰੀ ਵਾਰ ਸੁਨਾਮੀ ਦੇ ਬਾਵਜੂਦ, ਹਨੇਰੀਆਂ ਖਿਲਾਫ ਚੱਲੀਆਂ ਉਸ ਦੇ ਬਾਵਜੂਦ ਵੀ ਤੁਸੀਂ ਲਗਾਤਾਰ ਦੂਸਰੀ ਵਾਰ ਮੈਨੂੰ ਸੇਵਾ ਕਰਨ ਦਾ ਮੌਕਾ ਦਿੱਤਾ। ਤੇ ਮੈਂ ਤਾਂ ਇਸ ਨਗਰ ਦਾ ਵੈਸੇ ਹੀ ਦੇਣਾ ਨਹੀਂ ਦੇ ਸਕਦਾ, ਕਿਉਂਕਿ ਇਸ ਨਗਰ ਦਾ ਬਹੁਤ ਵੱਡਾ ਯੋਗਦਾਨ ਰਿਹਾ। ਤੇ ਮੇਰੀ ਵੀ ਕੋਸ਼ਿਸ਼ ਰਹੀ ਹੈ ਕਿ ਜੇਕਰ ਪੰਚਾਇਤ ਦਾ ਸਾਨੂੰ ਪੂਰਾ ਸਹਿਯੋਗ ਨਹੀਂ ਸੀ, ਤੇ ਅਸੀਂ ਇਹ ਕੋਸ਼ਿਸ਼ ਕੀਤੀ ਵੀ ਚੱਲ ਸਕੂਲ ਦਾ ਕੰਮ ਹੀ ਕਰ ਲਈਏ। ਸੋ ਸਕੂਲ ਦੇ ਵਿੱਚ ਵੀ ਅੱਸੀ ਲੱਖ ਦੀ ਲਾਗਤ ਦੇ ਨਾਲ ਕਮਰੇ ਜਿਹੜੇ ਆ, ਉਹ ਸਕੂਲ ਵੀ ਤੁਹਾਡਾ ਵਧੀਆ ਬਣਿਆ, ਕਿਉਂਕਿ ਸਾਡੀ ਵੀ ਕਿਉਂਕਿ ਪੰਚਾਇਤ ਜਦੋਂ ਸਪੋਰਟ ਨਹੀਂ ਕਰਦੀ ਸੀ ਉਹਨਾਂ, ਪੰਚਾਇਤ ਢਿੱਲੀ ਰਹੀ ਹੈ, ਮੈਨੂੰ ਪਤਾ ਨਹੀਂ ਕੀ ਗੱਲ ਹੈ, ਕਿਉਂਕਿ ਮੈਂ ਤਾਂ ਚਾਹੁੰਦਾ ਸੀ ਕਿ ਮੇਹਟੀਆਣੇ ਦਾ ਕਰਜ਼ਾ ਜਿਹੜਾ ਲਹਿ ਜਾਏ, ਕਿਉਂਕਿ ਇੱਥੋਂ ਅਸੀਂ ਹਮੇਸ਼ਾ ਹੀ ਜਿੱਤਦੇ ਹਾਂ। ਪਰ ਇਹ ਆ ਵੀ ਪੰਚਾਇਤ ਥੋੜ੍ਹੀ ਢਿੱਲੀ ਸੀ, ਬਾਅਦ ਚ ਵੀ ਕੁਛ ਨਾ ਕੁਛ ਚੱਲਦਾ ਰਿਹਾ। ਫਿਰ ਬਦਕਿਸਮਤੀ ਦੇ ਨਾਲ ਸਰਪੰਚ ਸਾਹਿਬ ਉਹ ਸਾਡੇ 'ਚ ਨਹੀਂ ਰਹੇ। ਸੋ ਕਈ ਚੀਜ਼ਾਂ ਜਿਹੜੀਆਂ ਉਹਨਾਂ ਕਰਕੇ ਫਿਰ ਵੀ ਕੰਮ ਜਿਹੜਾ ਇਸ ਨਗਰ ਦੇ ਵਿੱਚ ਬਹੁਤ ਵਧੀਆ ਹੋਇਆ। ਤੇ ਜ਼ਿਆਦਾ ਸਮਾਂ ਨਾ ਲੈ, ਅਸੀਂ ਜਿੱਥੇ ਵੀ ਪਹੁੰਚੇ ਹਾਂ, ਜਿੱਥੇ ਜਗਤ ਗੁਰੂ ਰਵਿਦਾਸ ਮਹਾਰਾਜ ਜੀ ਦੀ ਕਿਰਪਾ ਹੈ, ਉੱਥੇ ਭਾਰਤ ਰਤਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਬੜੀ ਅਪਾਰ ਕਿਰਪਾ ਹੈ। ਜੇਕਰ ਉਹ ਸੰਵਿਧਾਨ ਨਾ ਹੁੰਦਾ ਤੇ ਮੈਨੂੰ ਬਾਕੀਆਂ ਦਾ ਤਾਂ ਪਤਾ ਨਹੀਂ, ਤੇ ਮੈਂ ਤੇ ਘੱਟ ਤੋਂ ਘੱਟ ਦਿਹਾੜੀਦਾਰ ਹੀ ਹੋਣਾ ਸੀ।
ਤੇ ਮੈਂ ਪੜ੍ਹ ਨਹੀਂ ਸੀ ਸਕਣਾ, ਫਿਰ ਮੈਂ ਡਾਕਟਰ ਵੀ ਨਹੀਂ ਬਣਨਾ ਸੀ ਤੇ ਅੱਜ ਐਮਐਲਏ ਵੀ ਬਣੇ ਆ ਤੇ ਭਾਰਤ ਰਤਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਸੰਵਿਧਾਨ ਸਦਕਾ, ਉਹਨਾਂ ਦੀ ਸੋਚ ਸਦਕਾ, ਉਹਨਾਂ ਦੀ ਮਿਹਨਤ ਸਦਕਾ, ਉਸ ਲਗਨ ਸਦਕਾ, ਉਹਨਾਂ ਦੀ ਤਪੱਸਿਆ ਸਦਕਾ, ਸਾਧ ਸੰਗਤ ਜੀ, ਅੱਜ ਅਸੀਂ ਇੱਥੇ ਪਹੁੰਚੇ ਹਾਂ। ਸੋ ਅਸੀਂ ਮੈਂ ਸਮਝਦਾ ਕਿ ਜੇਕਰ ਉਸ ਸੰਵਿਧਾਨ ਨੂੰ ਵੀ ਅਸੀਂ ਬਚਾ ਗਏ, ਉਸ ਸੰਵਿਧਾਨ ਦੀ ਸੋਚ ਨੂੰ ਵੀ ਜੇਕਰ ਅਸੀਂ ਬਚਾ ਕੇ ਰੱਖ ਗਏ, ਤੇ ਮੈਂ ਸਮਝਦਾ ਕਿ ਬਹੁਤ ਵੱਡੀ ਸਾਡੀ ਪ੍ਰਾਪਤੀ ਹੋਏਗੀ। ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਬਹੁਤ ਵੱਡੀ ਕਿਰਪਾ ਹੋਏਗੀ। ਸੋ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਸਾਧ ਸੰਗਤ ਜੀ, ਤੁਹਾਡਾ ਕੋਟਨ ਕੋਟ ਧੰਨਵਾਦ, ਤੁਹਾਨੂੰ ਬਹੁਤ ਬਹੁਤ ਵਧਾਈ, ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।